ਥਾਣਾ ਜੀ।
क्या हुआ यहाँ पे?
यहाँ पे ਇਹ ਗੋਲੀ ਚੱਲੀ ਆ, ਤਿੰਨ ਮੁੰਡੇ ਆਏ ਸੀ ਇੱਧਰੋਂ, ਨਿਹੰਗ ਸੀ।
ਅੱਛਾ।
ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ, ਇੱਕ ਬੰਦੇ ਦੇ ਮਾਰੀ ਆ।
ਇੱਕ ਬੰਦੇ ਦੇ?
ਹਾਂ ਜੀ।
ਕਾਹਦੇ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਚੰਡੀਗੜ੍ਹ ਵੱਲੋਂ ਆਉਂਦੀ ਹੈ, ਸਮਰਾਲੇ ਵੱਲ ਨੂੰ ਜਾਂਦੇ ਨੇ।
ਜਿਹੜੇ ਗੋਲੀ ਮਾਰਨ ਵਾਲੇ ਬੰਦੇ ਕ- ਕੌਣ ਸੀ ਉਹ?
ਉਹ ਨਹੀਂ ਪਤਾ ਜੀ ਕਿਉਂ ਕੌਣ ਆ।
ਨਹੀਂ, ਤੋਪੇ ਸੀ, ਮਾੜਾ ਮੋਟਾ ਪਤਾ ਹੋਊਗਾ ਵੀ।
ਨਿਹੰਗ ਸੀਗੇ, ਉਹਨੇ ਕਹਿੰਦੇ ਨਿਹੰਗ ਆ ਉਹ।
ਨਿਹੰਗ ਨੇ?
ਬ- ਬੰਨੇ ਹੋਏ ਸੀ ਦਸਤਾਰ।
ਤੇ ਉਹ ਕਾਹਦੇ ਤੇ ਸੀ, ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਤਿੰਨੇ।
ਜਿਹਦੇ ਗੋਲੀ ਮਾਰੀ ਆ ਉਹ ਕੌਣ?
ਉਹ ਬਿਹਾਰੀ ਆ ਉਹ।
ਉਹ ਕਾਹਦੇ ਤੇ ਜਾ ਰਿਹਾ ਸੀਗਾ?
ਮੋਟਰਸਾਈਕਲ ਤੇ ਜਾ ਰਹੇ ਸੀ।
ਉਹਦਾ ਮੋਟਰਸਾਈਕਲ ਖੋਹ ਲਿਆ ਫਿਰ?
ਮੋਟਰਸਾਈਕਲ ਖੋਹ ਕੇ ਲੰਘ ਗਏ ਉਹ।
ਤੇ ਜਿਹੜੇ ਜਿਹਦੇ ਬੰਦੇ ਦੇ ਗੋਲੀ ਵੱਜੀ ਆ, ਉਹ ਕਿੱਥੇ ਹੁਣ?
ਉਹ ਹਸਪਤਾਲ ਆ ਜੀ।
ਹਸਪਤਾਲ ਲੈ ਗਏ?
ਹਾਂਜੀ ਹਾਂ।
ਪੁਲਿਸ ਵਾਲੇ ਆਏ ਸੀ ਉਰੇ?
ਪੁਲਿਸ ਵਾਲੇ ਆਏ ਸੀ।
ਠੀਕ।
लोग आ रहे थे, वो हाथ हम लोग नहीं उतरे, चला वाला है, खंडर बच गया है तो पीछे आगा बढ़ गया हूँ तो गोली चला दी।
कौन हाथ दिया था?
वो बैठा था, वो दोनों लड़का जो थे बाइक वाले।
क्या मारा फिर उन्होंने?
वो पीछे वाला मारा है गोली।
गोली मारा?
जी।
और क्या मारा?
और वो खंडर।
कृपा।
हाँ।
क्या लूट के लेकर गए?
लूट के हमारा तो नहीं कुछ, गाड़ी लेके चला गया।
पहले चला गया।
जी।
मोटरसाइकिल?
हाँ जी, मोटरसाइकिल लेके चला।
काम क्या करते हो?
बेलदारी करते हैं, लेबर के।
कितने बंदे थे वो जो आए थे?
वो दो बंदे थे जी।
किस पे थे?
अ, बाइक से था।
कैसी वेशभूषा थी उनकी कुछ?
क्या है कुछ तो उतना अब साहब गाड़ी तेज में था, हम लोग तो मूर्ख आदमी है, उतना भी जान पहचान नहीं करते।
कैसा कपड़ा पहना हुआ था उनने?
वो उजला सूट पहना था और वो काला टाइप पर का जीन्स पहना था।
ਵੀਰ ਸਿੰਘ ਜੀ, ਪੰਜ ਪਿੰਡ ਦੇ ਹਲਪਰਾ ਜੀ।
ਤੇ ਕੀ ਮਾਮਲਾ ਜਿਹੜਾ ਇੱਥੇ ਹੋਇਆ?
ਮੈਂ ਜੀ ਸਮਰਾਲੇ ਤੋਂ ਆਇਆ, ਮੇਰੇ ਆਉਂਦੇ ਉੱਥੇ ਰੌਲਾ ਪੈ ਸਿਆ- ਰਿਹਾ ਸੀਗਾ। ਮੈਂ ਵੀ ਕੀ ਹੋਇਆ? ਕਹਿੰਦੇ ਇੱਕ ਗੁੱਡੀ ਸੀਗੀ, ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਭਈਏ ਦੇ।
ਅੱਛਾ।
ਹਾਂ, ਉਹ ਕਹਿੰਦੀ ਜਦ ਮੈਂ ਆਈ, ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿਤੇ ਮੋਟਰਸਾਈਕਲ ਦਾ। ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰਤੀ। ਕਹਿੰਦੀ ਯਾਰ ਮੈਂ ਕੋਲ ਨੂੰ ਆਉਣ ਲੱਗੀ, ਮੈਨੂੰ ਵੀ ਕਿਰਪਾਨ ਲੜਾਈ ਕਹਿੰਦੀ ਉਹਨੇ, ਤੇ ਮੈਂ ਮੂੰਹ ਬੰਨੇ ਸੀਗੇ ਨੇ ਗਵਾਣੇ ਸੀਗੇ।
ਉਹ ਨਿਹੰਗ ਮਾਰਨ ਵਾਲੇ ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਜੀ ਉਹ ਜੀ।
ਤਿੰਨ ਜਾਣੇ।
ਉਹ ਗੁੱਡੀ ਦੱਸਦੀ ਆ, ਅਸੀਂ ਪਿੰਡ ਵੀ ਨਹੀਂ ਪੁੱਛਿਆ, ਵਿਚਾਰੀ ਘੰਟਾ ਖੜੀ ਰਹੀ ਆ ਉਰੇ। ਉਹ ਉਹ ਖੜੀ ਰਹੀ ਆ, ਜਦ ਨੂੰ ਪੁਲਿਸ ਲੇਟ ਆਈ, ਜਦ ਨੂੰ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਵਾਲੇ ਗੁੱਡੀ ਦੇ ਤਾਂ।
ਉਹ ਬੁੱਢੀ ਨਾਲ ਸੀ ਉਹ ਬੰਦੇ ਜਿਹਦੇ ਵੱਜੀ ਆ?
ਨਹੀਂ ਨਹੀਂ, ਉਹ ਵਿਚਾਰੀ ਜਾਂਦੀ ਸੀਗੀ ਵੈਸੇ ਉਹ ਤਾਂ ਸਰ।
ਅੱਛਾ।
ਉਹ ਤਾਂ ਵੈਸੇ ਜਾਂਦੀ ਸੀਗੀ, ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਮੇਰਾ ਮੋਟਰਸਾਈਕਲ ਦਾ ਟਾਇਰ ਪਾੜ ਗਿਆ ਸਕੂਟਰ ਦਾ, ਉਹ ਖੜ ਗਈ ਤਾਂ।
ਟਾਇਰ ਦੇ ਖੜ ਕੇ ਨਾਲ?
ਟਾਇਰ ਤੇ ਉਹ ਗੋਲੀ ਚੱਲੀ ਆ, ਉਹ ਡਿੱਗ ਗਿਆ ਵਿਚਾਰਾ। ਇੱਕ ਤਿੰਨ ਪ੍ਰਵਾਸੀ ਸੀਗੇ ਵਿਚਾਰੇ, ਐਡੋਂ ਤੋਂ ਕੰਮ ਕਰਕੇ ਆਏ ਨੇ ਜੀ।
ਤਿੰਨ ਪ੍ਰਵਾਸੀ ਸੀਗੇ?
ਹਾਂਜੀ ਹਾਂਜੀ ਹਾਂਜੀ।
ਇੱਕ ਦੇ ਗੋਲੀ ਵੱਜੀ ਆ?
ਇੱਕ ਦੇ ਗੋਲੀ ਵੱਜੀ ਆ, ਦੂਏ।
ਮੈਂ ਡਾਕਟਰ ਮਨਦੀਪ ਸਿੰਘ ਜੀ।
ਕੀ ਵਾਰਦਾਤ ਕੀ ਹੋਈ ਹੈ?
ਵਾਰਦਾਤ ਇਹ ਹੋਈ ਜੀ, ਇੱਥੇ ਗਨ ਸ਼ਾਟ ਵੂੰਡ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ, ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ।
ਤੇ ਗਨ ਸ਼ਾਟ ਜਿਹੜੇ ਵੱਜੇ ਨੇ, ਉਹ ਕੌਣ ਸੀ ਬੰਦਾ ਤੇ ਕਿੰਨੇ ਫਾਇਰ ਹੋਏ ਉਹਦੇ ਤੇ? ਇਹ ਸੁਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂੰਡ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀਐਮਸੀ ਬੱਤੀ।
ਤੁਸੀਂ ਉਹਦੀ ਜਾਂਚ ਪੜਤਾਲ ਕੀਤੀ ਹੈ, ਕਿੱਦਾਂ ਸੀਗਾ ਜੀ ਮਰੀਜ਼ ਜਿਹੜਾ, ਕਿਵੇਂ ਗੋਲੀਆਂ ਜਿਹੜੀਆਂ?
ਪੇਸ਼ੈਂਟ ਜੀ ਦੇਖੋ, ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਅ, ਚੰਡੀਗੜ੍ਹ ਰੈਫਰ ਕੀਤਾ ਹੈ।
ਸੁਮਨ ਸਰ, ਇੱਕ ਮਾਮਲਾ ਹੋਇਆ ਕਿ ਗੋਲੀਆਂ ਮਾਰੀਆਂ ਗਈਆਂ ਨੇ ਲੇਬਰ ਕਰਨ ਵਾਲੇ ਵਿਅਕਤੀਆਂ ਨੂੰ।
ਜੀ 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 ਇਹ ਅੱਜ ਵਕਤ ਕਰੀਬ ਸਾਢੇ ਛੇ ਪੌਣੇ ਸੱਤ ਵਜੇ ਦੀ ਗੱਲ ਹੈ ਜੀ। ਤੇ ਇਹ ਪ੍ਰਵਾਸੀ ਸੀ ਮੁੰਡਾ, ਲੇਬਰ ਕਰਦਾ ਸੀ ਜੀ ਇੱਥੇ ਰਾਜੂ ਫਿਲਿੰਗ ਸਟੇਸ਼ਨ ਤੇ। ਇਹਨਾਂ ਦੀ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ, ਤੇ ਜਦੋਂ ਇਹ ਦਿਆਲਪੁਰ ਵਾਲੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਨੇ ਮੂੰਹ ਸਿਰ ਲਪੇਟੇ ਹੋਏ ਸੀ, ਮੋਟਰਸਾਈਕਲ ਤੇ ਸਵਾਰ ਸੀ। ਤਾਂ ਇਹਨਾਂ ਨੂੰ ਇਸ਼ਾਰਾ ਕੀਤਾ, ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਿਵਾਲਵਰ ਨਾਲ ਦੋ ਫਾਇਰ ਕਰਤੇ। ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ, ਉਹਦੇ ਉਹਦੇ ਵੱਖੀ ਤੇ ਲੱਗੇ ਦੋ ਫਾਇਰ ਸੀ। ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ, ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਹੋ ਕੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ, ਇਹਨੂੰ ਹਸਪੀਟਲ ਐਡਮਿਟ ਕਰਾਤਾ, ਇੱਥੋਂ ਰੈਫਰ ਕਰਤਾ। ਸਟੇਟਮੈਂਟ ਲਿਖ ਲਈ ਸਰ ਅਸੀਂ, ਅੱਗੇ ਕਾਰਵਾਈ ਚੱਲ ਰਹੀ ਹੈ।
ਇਹ ਲੁੱਟ ਖੋਹ ਕਰਕੇ ਦਾ ਮਾਮਲਾ ਹੈ ਕਿ ਅੰਮ੍ਰਿਤਸਰ ਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿ ਕਿਵੇਂ ਸਮਰਾਲਾ ਨਕਲ ਨੱਥ
ਜੀ। ਨਹੀਂ, ਲਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ। ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ।
ਇਹਨਾਂ ਦੀ ਭੇਸ਼ਭੂਸ਼ਾ ਬਾਰੇ ਪਤਾ ਲੱਗਿਆ ਜੀ, ਕੀ ਇਹਨਾਂ ਦੇ ਕੱਪੜੇ ਪਾਏ ਸੀ ਕੁਝ?
ਅਜੇ ਅੱਗੇ ਅਸੀਂ ਫੋਟੋਜ਼ ਵਗੈਰਾ ਘਲਗਾ ਲਾਂਗੇ ਜੀ, ਚੈੱਕ ਕਰਾਂਗੇ ਬਕਾਇਦਾ, ਅਸੀਂ ਤਹਿ ਤੱਕ ਜਾਵਾਂਗੇ, ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ।
ਨਹੀਂ ਕਦੀ ਭੇਸ਼ਭੂਸ਼ਾ ਸੀ, ਕਿਰਪਾਨ ਨਾਲ ਵੀ ਹਮਲਾ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ?
ਨਹੀਂ ਨਹੀਂ, ਇਦਾਂ ਦੀ ਕਿਰਪਾਨ ਦਾ ਤਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਇਹ ਤਾਂ ਗਨ ਸ਼ਾਟ ਆ ਜੀ।
ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪਰ ਵੱਜੀ ਨਹੀਂ।
ਨਹੀਂ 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 ਸਰ, ਅਜੇ ਤਾਂ ਕੋਈ ਸਾਹਮਣੇ ਨਹੀਂ ਆਈ। ਅਜੇ ਫਿਲਹਾਲ ਸਾਡੇ ਕੋਲ ਗਨ ਸ਼ਾਟ ਦਾ ਹੀ ਸਾਹਮਣੇ ਆਇਆ ਜੋ ਸਟੇਟਮੈਂਟ 'ਚ ਲਿਖਾਇਆ ਜੇ। ਅੱਗੇ ਅੱਗੇ ਜਿਵੇਂ ਜਿਵੇਂ ਤਫਤੀਸ਼ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਕੋਈ ਪੈਸਾ ਵੀ ਲੁੱਟਿਆ?
ਨਹੀਂ ਸਰ, ਨਹੀਂ ਨਹੀਂ ਨਹੀਂ।
ਮੋਟਰਸਾਈਕਲ ਕਿਹੜਾ ਸੀ, ਕੋਈ ਨੰਬਰ ਵਗੈਰਾ ਪਤਾ ਜੀ?
ਨਹੀਂ ਨਹੀਂ, ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੋਂਡਾ ਸੀ ਜੀ।
ਜਿਹੜਾ ਚੋਰੀ ਹੋਇਆ?
ਨਹੀਂ, ਖੋਹ ਕੇ ਲੈ ਗਏ ਨੇ ਜੀ। ਇਹ ਲੁਧਿਆਣਾ ਸਾਈਡ ਆਉਣ ਦੀ ਰੋਡ ਤੇ ਹੀ ਲੱਗ ਗਏ ਜੀ ਉਹ।
प्रॉपर्टी बेचने और खरीदने के लिए संपर्क करें फेयर डील प्रॉपर्टीज।